ਤੇ ਹੁਣ ਸਾਡੇ ਨਾਲ ਰਾਜ ਪੰਡਾਲ ਜੀ ਸ਼ਾਮਲ ਹੋਣਗੇ ਤੇ ਸਾਨੂੰ ਦੱਸਣਗੇ ਕਿ ਕੀ ਕੀ ਡਿਵੈਲਪਮੈਂਟਸ ਹੋ ਰਹੀਆਂ ਨੇ ਇਸ ਦੇ ਮਿਊਜ਼ੀਅਮ ਦੇ ਬਾਰੇ 'ਚ। ਰਾਜ ਪੰਡਾਲ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, welcome.
ਸਤਿ ਸ਼੍ਰੀ ਅਕਾਲ ਬਾਈ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ। ਤੇ ਉਹ ਮਿਊਜ਼ੀਅਮ ਦੇ ਬਾਰੇ ਸਾਨੂੰ ਦੱਸੋ ਕੀ ਕੀ ਡਿਵੈਲਪਮੈਂਟਸ ਚੱਲ ਰਹੀਆਂ ਨੇ, ਕਦੋਂ ਖੁੱਲਣ ਦੀ ਸੰਭਾਵਨਾ ਹੈ? ਹੁਣ ਇੱਕ ਹੋਰ ਕਲਚਰਲ ਸੈਂਟਰ ਦੀ ਗੱਲ ਤੁਰ ਪਈ ਹੈ ਵਿੱਚ ਹੀ, ਉਹਦਾ ਕੀ ਇੰਪੈਕਟ ਪਏਗਾ?
ਜੀ, ਮੇਰੇ ਖਿਆਲ ਵੈਨਕੂਵਰ ਤੇ SURREY ਦੋ ਥਾਵਾਂ ਨੇ ਜਿੱਥੇ ਲੱਗ ਰਿਹਾ ਕਿ ਆਪਸ 'ਚ ਹੀ ਕਸ਼ਮਕਸ਼ ਹੋਵੇਗੀ। ਵੈਨਕੂਵਰ ਨੇ, ਸਿਟੀ ਆਫ ਵੈਨਕੂਵਰ ਨੇ ਅਨਾਉਂਸ ਕੀਤਾ ਸੈਂਟਰ ਫਾਰ ਐਕਸਲੈਂਸ, ਵੀ ਇਹ ਜਿਹੜਾ ਮਿਊਜ਼ੀਅਮ ਆ ਉਹ ਵੈਨਕੂਵਰ 'ਚ ਬਣਾਇਆ ਜਾਵੇ, ਤੇ ਇਹਨੂੰ ਉਹ ਪਲੇਸ ਹੋਲਡਰ ਨੇਮ ਕਹਿ ਰਹੇ ਨੇ ਹੱਲੇ।
ਹੂੰ ਹੂੰ
ਜਿਵੇਂ ਕਿ ਪਹਿਲਾਂ ਵੀ ਜਦੋਂ ਪਲੇਸ ਹੋਲਡਰ ਨੇਮ ਕਿਹਾ ਜਾ ਰਿਹਾ ਸੀਗਾ ਵੀ Canadians for South Asian Heritages, ਇਸੇ ਤਰ੍ਹਾਂ ਉਹ ਕਹਿ ਰਹੇ ਨੇ।
ਹੂੰ
ਮੇਰੇ ਖਿਆਲ ਉਹਨਾਂ ਨੇ ਆਫਰ ਕੀਤਾ ਹੈ ਕਿ ਸਿਟੀ ਆਫ SURREY, ਵਾਹਿਗੁਰੂ, ਸਿਟੀ ਆਫ ਵੈਨਕੂਵਰ ਕੁਝ ਮਾਲੀ ਇਮਦਾਦ ਦੇਗੀ ਤੇ ਸਰਕਾਰ ਵੀ ਦੇਵੇ। ਸੋ ਦੋਨਾਂ ਸ਼ਹਿਰਾਂ ਦਾ ਸ਼ਾਇਦ ਜ਼ੋਰ ਲੱਗੇਗਾ ਇਹਦੇ ਤੇ।
ਹੂੰ ਹੂੰ
ਤੇ ਇਧਰੋਂ SURREY 'ਚ ਮੈਨੂੰ ਕਨਫਰਮ ਨਹੀਂ ਹੈਗੀ, ਪਰ ਥੋੜੀ ਉੜਦੀ ਜੀ ਖਬਰ ਆਈ ਹੈ ਵੀ ਸ਼ਾਇਦ ਕਿੰਗ ਜਾਰਜ ਤੇ ਕਿਤੇ ਵੱਡੇ ਇੰਟਰਸੈਕਸ਼ਨ ਦੇ ਕੋਲ 3 ਜਾਂ 5 ਏਕੜ ਸ਼ਾਇਦ ਸਰਕਾਰ ਨਾਲ ਗੱਲ ਚੱਲ ਰਹੀ ਹੈ ਕਿ ਇਹ SURREY 'ਚ ਬਣਾਇਆ ਜਾਵੇ।
ਉਹ ਸਰਕਾਰੀ ਜ਼ਮੀਨ ਆ?
ਹਾਂਜੀ, ਮੇਰੇ ਖਿਆਲ ਉਹ ਸਿਟੀ ਆਫ SURREY ਦੀ ਜ਼ਮੀਨ ਹੈ ਜੀ ਉਹ।
ਅੱਛਾ, ਸੋ ਸੈਂਟਰ ਫਾਰ ਐਕਸਲੈਂਸ ਇੱਕ ਥੋੜੀ ਡਿਸਟਰੈਕਸ਼ਨ ਤਾਂ ਨਹੀਂ ਹੋ ਜਾਏਗੀ ਜਿਹੜਾ ਮਿਊਜ਼ੀਅਮ ਦਾ ਅਸਲੀ ਮੁੱਦਾ ਚੱਲ ਰਿਹਾ ਸੀ ਉਹਦੇ ਲਈ?
ਜੀ, ਮਿਊਜ਼ੀਅਮ ਤਾਂ ਮਿਊਜ਼ੀਅਮ ਹੋਣਾ ਚਾਹੀਦਾ ਜੀ। ਜੇ ਕਲਚਰਲ ਸੈਂਟਰ ਬਣਾਉਣਾ ਜਾਂ ਕੁਝ ਹੋਰ, ਫਿਰ ਉਹਦੀ ਡੈਫੀਨੇਸ਼ਨ ਹੋਰ ਹੋ ਜਾਂਦੀ ਆ, ਉੱਥੇ ਗੱਲਾਂ ਹੋਰ ਹੋਣਗੀਆਂ ਫਿਰ। ਔਰ ਇੱਕ ਗਰੁੱਪ ਹੈ, ਉਹ ਪਹਿਲਾਂ SURREY 'ਚ ਜ਼ੋਰ ਲਾ ਰਿਹਾ ਸੀਗਾ, SURREY ਦੇ ਲੋਕਾਂ ਨੂੰ ਚੇਤੰਨ ਕਰ ਰਿਹਾ ਸੀ ਵੀ ਆਪਾਂ ਲਿਬਰੇਟ ਕਰਨਾ ਮਿਊਜ਼ੀਅਮ, ਤੇ ਹੁਣ ਮੇਰੇ ਖਿਆਲ ਉਹਨਾਂ ਨੇ ਕਾਫੀ ਧਿਆਨ ਆਪਣਾ ਸਿਟੀ ਆਫ ਵੈਨਕੂਵਰ ਤੇ ਲਾਇਆ ਹੋਇਆ।
ਸੋ ਹਾਲੇ ਤੱਕ ਕੋਈ ਡਿਸਾਈਡ ਨਹੀਂ ਹੋਇਆ। ਡਿਸਾਈਡ ਤਾਂ ਮੇਰਾ ਖਿਆਲ ਆ ਸਰਕਾਰ ਕਰੇਗੀ, ਮਿਨਿਸਟਰ ਕਰੇਗਾ, ਕਰਨਗੇ।
ਜੀ, ਪਰ ਜਿੱਥੇ ਤੱਕ ਮੈਨੂੰ ਪਤਾ ਲੱਗਾ ਕਿ ਸਿਟੀ ਆਫ ਵੈਨਕੂਵਰ ਕਾਫੀ ਜ਼ੋਰ ਲਾ ਰਹੀ ਹੈ ਵੀ ਕਿਉਂਕਿ ਉਹਨਾਂ ਨੇ ਇੱਕ ਐਂਟੀ ਰੇਸਿਜ਼ਮ ਵੀ ਇਨੀਸ਼ੀਏਟਿਵ ਸ਼ੁਰੂ ਕੀਤਾ ਹੋਇਆ ਜਿਹੜਾ ਸਾਊਥ ਏਸ਼ੀਅਨਾਂ ਦੇ ਲਈ ਆ, ਔਰ ਇਹ ਦੋਨੋਂ ਮੇਰੇ ਖਿਆਲ ਉਹ ਪੈਰਲਲ ਚਲਾ ਰਹੇ ਨੇ ਦੋਨੋਂ ਇਨੀਸ਼ੀਏਟਿਵ ਨਾ। ਜੀ।
ਸੋ ਪਰ ਸਿਟੀ ਦੇ ਇੰਟਰਸਟ ਦੀ ਗੱਲ ਤਾਂ ਨਹੀਂ, ਇਹ ਤਾਂ ਸੂਬੇ ਦੀ ਸਰਕਾਰ ਦੀ ਮੈਨੂੰ ਪ੍ਰਤੀਤ ਹੁੰਦੀ ਆ। ਸਿਟੀ ਤਾਂ, ਸਿਟੀ ਆਫ SURREY ਵੀ ਬਹੁਤ ਇੰਟਰਸਟ ਲੈ ਰਹੇ ਆ। ਇਹ ਤਾਂ ਇਹਦੇ ਵਿੱਚ ਤਾਂ ਮੇਰੇ ਖਿਆਲ ਸਿਟੀਜ਼ ਦਾ ਤਾਂ ਕੋਈ ਕੰਪੀਟੀਸ਼ਨ ਨਹੀਂ ਹੋਣਾ ਚਾਹੀਦਾ।
ਬਿਲਕੁਲ ਹੋਣਾ ਨਹੀਂ ਚਾਹੀਦਾ ਜੀ, ਪਰ ਮੈਨੂੰ ਜਿੱਥੋਂ ਤੱਕ ਦੇਖਣ ਨੂੰ ਲੱਗ ਰਿਹਾ ਨਾ, ਉਹ ਇਹੀ ਲੱਗ ਰਿਹਾ ਕਿ ਦੋਨਾਂ ਥਾਵਾਂ ਤੇ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਨੇ ਅਟੈਚਡ, ਉਹਨਾਂ ਵੱਲੋਂ ਕਾਫੀ ਜ਼ੋਰ ਲਗਾਇਆ ਜਾਏਗਾ। ਜਿਵੇਂ ਕਿ ਹੁਣ ਮੇਰਾ ਖਿਆਲ ਕਿ ਵੈਨਕੂਵਰ ਮਿਊਜ਼ੀਅਮ ਦੇ ਵਿੱਚ ਇੱਕ ਪਿਛਲੇ ਦਿਨਾਂ 'ਚ ਇੱਕ ਗੈਟ ਟੂਗੇਦਰ ਹੋਈ ਸੀਗੀ ਤੇ ਉੱਥੇ ਵੀ ਇਹ ਮੁੱਦਾ ਉਠਾਇਆ ਗਿਆ। ਸੋ ਉਹ ਹੁਣ ਦੇਖਣ ਨੂੰ ਸਤਹੀ ਤੌਰ ਤੇ ਇਦਾਂ ਲੱਗਦਾ ਵੀ ਇੱਕ ਆਰਗੈਨਿਕ ਸੀਗੀ ਉਹ ਜਿਹੜੀ ਗੈਟ ਟੂਗੇਦਰ ਸੀਗੀ, ਪਰ ਹੋ ਸਕਦਾ ਕਿ ਕਿਸੇ ਵੱਲੋਂ ਉਹ ਡਾਇਰੈਕਟ ਕੀਤੀ ਗਈ ਹੋਵੇ।
ਅੱਛਾ, ਜਦੋਂ ਆਪਾਂ ਪਿੱਛੇ ਗੱਲ ਛੱਡੀ ਆ ਉਦੋਂ ਇਹ ਸੀ ਕਿ ਇਨਪੁਟ ਲਵੇਗੀ ਸਰਕਾਰ। ਪਹਿਲੀ ਐਨਡੀਪੀ ਦੀ ਸਰਕਾਰ ਦੀ ਕੈਬਨਿਟ ਮਿਨਿਸਟਰ ਨੇ ਕਿਹਾ ਸੀ ਕਿ ਅਸੀਂ ਐਡਵਰਟਾਈਜ਼ ਕਰਾਂਗੇ, ਅਸੀਂ ਪੈਸੇ ਵੀ ਦਵਾਂਗੇ, ਤੁਸੀਂ ਜੇ ਕਰਨੀ ਆ ਇਨਪੁਟ ਲੈ ਕੇ ਸਾਨੂੰ ਦੇਣੀ ਆ, ਤਾਂ ਉਹ ਇਨਪੁਟ ਦੇ ਆਧਾਰ ਤੇ ਫਿਰ ਮੈਂ ਫੈਸਲਾ ਕਰਾਂਗੀ। ਉਹ ਇਨਪੁਟ ਦਾ ਹੋ ਗਿਆ ਜੀ, ਸਾਰਿਆਂ ਨੇ ਜਿਨ੍ਹਾਂ ਨੇ ਅਪਲਾਈ ਕੀਤਾ ਸੀ ਉਹਨਾਂ ਨੂੰ Grants ਵਗੈਰਾ ਮਿਲ ਗਈਆਂ ਤੇ ਉਹਨਾਂ ਨੇ ਇਨਪੁਟ ਲੈ ਕੇ ਸਬਮਿਟ ਕਰਤੀ।
ਜੀ। ਜੀ, ਜੁਲਾਈ ਤਕਰੀਬਨ 2024 ਤੱਕ ਜਿਨ੍ਹਾਂ ਨੇ ਗ੍ਰਾਂਟ ਲਈਆਂ ਨੇ, ਅਪਰੂਵ ਹੋਈਆਂ ਨੇ, ਉਹਨਾਂ ਦੇ ਨਾਮ what we have heard so far ਇੱਕ ਵੈਬਸਾਈਟ ਹੈ BC government ਵੱਲੋਂ, ਉਹਨਾਂ ਦੇ ਉੱਪਰ ਲਿਖ ਦਿੱਤੀ ਗਈ ਉਹਨਾਂ ਦੀ ਇਨਫੋਰਮੇਸ਼ਨ। ਪਹਿਲਾਂ ਕਿਸੇ ਵਜ੍ਹਾ ਕਰਕੇ ਉਹ ਲਿਖੀ ਨਹੀਂ ਗਈ ਸੀ। ਸੋ ਅਸੀਂ ਬਹੁਤ ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਟੈਕਸ ਪੇਅਰ ਮਨੀ ਹੈ, ਜਿਨ੍ਹਾਂ ਜਿਨ੍ਹਾਂ ਨੇ ਗ੍ਰਾਂਟ ਲਈ ਹੋਈ ਆ ਉਹਨਾਂ ਦੇ ਨਾਮ ਜ਼ਰੂਰ ਉੱਥੇ ਲਿਖਣੇ ਚਾਹੀਦੇ ਆ, ਤਾਂ ਕਿ ਜਿਨ੍ਹਾਂ ਕੋਲ ਵੇਲ ਹੈ ਨਹੀਂ ਇਹਨਾਂ ਗੱਲਾਂ ਦਾ ਨਾ, ਉਹ ਵੀ ਦੇਖ ਸਕਣ ਕਿ ਹੋ ਕੀ ਰਿਹਾ।
ਹੂੰ ਹੂੰ
ਸੋ ਉਹਦੇ ਵਿੱਚ ਕਿਸੇ ਵਜ੍ਹਾ ਕਰਕੇ ਤਿੰਨ ਜਾਂ ਚਾਰ ਆਰਗੇਨਾਈਜੇਸ਼ਨ ਨੇ ਜਿਨ੍ਹਾਂ ਨੇ ਦੋ ਦੋ ਜਾਂ ਪੰਜ ਪੰਜ ਗ੍ਰਾਂਟਾਂ ਲੈ ਲਈਆਂ ਨੇ ਸੇਮ ਹੀ ਨਾਮ ਥੱਲੇ। ਔਰ ਜਦੋਂ ਤੁਸੀਂ ਉਹਨਾਂ ਦੇ ਨਾਮ ਦੇਖੋਗੇ, ਉਹਨਾਂ ਚੋਂ ਕਾਫੀ ਆਰਗੇਨਾਈਜੇਸ਼ਨ ਇਦਾਂ ਲੱਗਦੀਆਂ ਨੇ ਜਿੱਦਾਂ ਇੰਟਰ ਰਿਲੇਟਡ ਹੁੰਦੀਆਂ ਨੇ। ਹਾਲਾਂਕਿ ਮੈਂ ਸਾਰਿਆਂ ਬਾਰੇ ਨਹੀਂ ਇਹ ਕਹਿ ਰਿਹਾ, ਪਰ ਜਦੋਂ ਤੁਸੀਂ ਉਹਨੂੰ ਡੀਟੇਲ 'ਚ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਵੀ ਉਹ ਕਾਫੀ ਸ਼ਾਇਦ ਮਿਲ ਜੁਲ ਕੇ ਕੰਮ ਕਰਦੇ ਨੇ ਇੱਕ ਦੂਜੇ ਨਾਲ।
ਸੋ ਪੰਜ ਪੰਜ ਗ੍ਰਾਂਟਾਂ ਲੈ ਲਈਆਂ ਇੱਕ ਇੱਕ ਗਰੁੱਪ ਨੇ?
ਹਾਂਜੀ, ਇੱਕ ਗਰੁੱਪ ਨੇ ਪੰਜ ਲਈਆਂ ਹੋਈਆਂ ਨੇ, ਇੱਕ ਗਰੁੱਪ ਨੇ ਤਿੰਨ ਲਈਆਂ ਹੋਈਆਂ, ਕਿਸੇ ਨੇ ਦੋ ਲਈਆਂ ਹੋਈਆਂ ਨੇ। ਔਰ ਜਿਨ੍ਹਾਂ ਨੇ ਲਈਆਂ ਹੋਈਆਂ ਨੇ ਔਰ ਉਹਨਾਂ ਨੇ ਇੱਕ ਕਮੈਂਟ ਕੀਤਾ ਕਿ ਕਿਸੇ ਜਗ੍ਹਾ ਤੇ, ਉਹ ਕਹਿੰਦੇ ਜੀ ਸਰਕਾਰ ਦੇ ਪੈਸੇ ਕਿੱਥੇ ਗਏ ਨੇ? ਹਾਲਾਂਕਿ ਗ੍ਰਾਂਟ ਉਹਨਾਂ ਨੇ ਆਪ ਲਈ ਆ ਤੇ ਉਹ ਮੁੜ ਸਰਕਾਰ ਨੂੰ ਪੁੱਛ ਰਹੇ ਨੇ ਵੀ ਪੈਸੇ ਗਏ ਕਿੱਧਰ ਨੇ। ਕਾਫੀ ਹੈਰਾਨੀ ਕਰਨ ਵਾਲੀ ਇਹ ਇਨਫੋਰਮੇਸ਼ਨ ਹੈ ਜੀ। ਮੈਂ ਚਾਹਾਂਗਾ ਕਿ ਜਿਹੜੇ ਇਸ ਵੇਲੇ ਆਪਾਂ ਨੂੰ ਸੁਣ ਰਹੇ ਨੇ, ਉਹ "What We Have Heard So Far" BC government the site ਹੈ, ਉਹਦੇ ਉੱਪਰ ਜਿਹੜੇ ਗ੍ਰਾਂਟ ਰੈਸਿਪੀਐਂਟ ਨੇ, at the very bottom, ਉੱਥੇ ਜਾ ਕੇ ਉਹਨਾਂ ਦੇ ਨਾਮ ਦੇਖਣ।
ਕੀ ਸਾਈਟ ਕਿਹੜੀ ਹੈ ਜੀ ਉਹ?
ਜੇ ਤੁਸੀਂ ਟਾਈਪ ਕਰੋਗੇ ਜੀ "What We Have Heard So Far", ਉਹਦੇ ਵਿੱਚ ਲਿੰਕ ਨਿਕਲ ਆਉਂਦਾ ਜੀ ਉਹਦਾ।
Oh, I see. What We Have Heard So Far.
ਜੀ।
ਤੇ ਅਗਲਾ ਲਿੰਕ ਹੈ ਜਿਹੜਾ, ਉਹ ਤੁਹਾਨੂੰ ਉੱਥੇ ਲੈ ਜਾਏਗਾ।
ਹਾਂਜੀ, ਉਹ ਆਟੋਮੈਟਿਕਲੀ ਉੱਥੇ ਖੁੱਲ ਜਾਂਦਾ ਜੀ ਉਹ।
ਹੂੰ ਹੂੰ ਸੋ ਚਲੋ, ਉਹ ਤਾਂ ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਇਨਪੁਟ ਮਿਲ ਗਈ ਸਰਕਾਰ ਨੂੰ ਹੁਣ?
ਜੀ।
ਸਰਕਾਰ ਕੀ ਕਹਿੰਦੀ ਹੈ ਉਸ ਇਨਪੁਟ ਦੇ ਆਧਾਰ ਤੇ?
ਜੀ, ਉਹਨਾਂ ਨੂੰ ਇਨਪੁਟ ਮਿਲ ਗਈ, ਪਰ ਅਗੇਨ ਬੜੀ ਹੈਰਾਨੀ ਹੋ ਰਹੀ ਆ ਕਿ ਉਹ ਕਹਿੰਦੇ ਜਦੋਂ ਸਾਨੂੰ ਟੌਪ ਨਾਮ ਆਏ ਨੇ ਨਾ, ਉਹਦੇ ਵਿੱਚ South Asian ਲਫ਼ਜ਼ ਹੈ ਉਹਦੇ ਉੱਪਰ, ਤੇ ਉਸੇ ਸਟੱਡੀ ਦੇ ਵਿੱਚ ਲਿਖਿਆ ਹੋਇਆ ਕਿ ਜਿਹੜਾ 60% ਜਿਹੜੇ ਇਸ ਪੋਲ ਦੇ ਤਹਿਤ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਨੇ, ਉਹ ਸਿੱਖ ਨੇ ਤੇ ਪੰਜਾਬੀ ਨੇ। ਸੋ ਮੇਰੇ ਲਈ ਉਹ ਕਾਫੀ ਹੈਰਾਨੀ ਵਾਲੀ ਸੀਗੀ ਕਿ ਤੁਸੀਂ ਟੌਪ 3 ਨੇਮ ਇਹ ਕਹਿ ਰਹੇ ਹੋ ਕਿ South Asian Museum, South Asian Cultural Centre, South Asian Museum and Cultural Centre. Second option is South Asian Canadian Museum slash Cultural Centre. Third is Museum of South Asian Heritages, South Asian Heritage Centre. ਵੀ ਸਾਡੇ ਕੋਲ ਇਹ ਟੌਪ 10 ਨਾਮ ਆਏ ਨੇ। ਹਾਲਾਂਕਿ ਜਿਹੜੇ ਉਹਨਾਂ ਨੇ ਦੱਸੇ ਨੇ ਕਿ several suggestions from non English names, primarily in Hindi, Urdu, Punjabi, ਇਦਾਂ ਆਏ ਨੇ, ਪਰ ਉਹਨਾਂ ਨੇ ਇੱਕ ਉਹਦੇ ਵਿੱਚ ਇਨਸਰਟ ਕੀਤਾ ਵੀ ਇਹਦੇ ਵਿੱਚ ਬ੍ਰਿਟਿਸ਼ ਕੋਲੰਬੀਆ ਨਹੀਂ ਹੋਣਾ ਚਾਹੀਦਾ,
ਹੂੰ
ਕਿਉਂਕਿ ਜਿਹੜੀ BC ਦੀ ਸਰਕਾਰ ਹੈ, ਜੇ ਮੈਂ ਗਲਤ ਨਾ ਹੋਵਾਂ, ਉਹਨਾਂ ਦਾ ਦਾਅਵਾ ਇਹ ਹੈ ਕਿ ਤੁਸੀਂ ਤੇ ਮੈਂ, we are not British Columbians, we are living in British Columbia.
ਹੂੰ ਹੂੰ
So ਜੇ if I am not British Columbian, ਫਿਰ ਮੈਂ how am I South Asian either?
ਮਤਲਬ ਤੁਸੀਂ ਦੇਖੋ ਕਿ ਜਦੋਂ ਆਪਾਂ ਨੂੰ ਕੈਨੇਡਾ ਦੇ ਪਰਤਾਏ ਗੱਲ ਆਉਂਦੀ ਹੈ ਤਾਂ ਕਿੰਨੀ ਕਲੈਰਿਟੀ ਆ ਕਿ ਅਸੀਂ ਆਪਣੇ ਆਪ ਨੂੰ ਇਸ ਸੂਬੇ 'ਚ ਰਹਿੰਦੇ ਹੋਏ ਵੀ ਨਹੀਂ ਕਹਿਣਾ ਕਿ ਵੀ ਆਰ ਬ੍ਰਿਟਿਸ਼ ਕੋਲੰਬੀਅਨਸ।
ਇਹ ਕੌਣ ਕਹਿ ਰਿਹਾ ਜੀ ਕਿ ਅਸੀਂ ਬ੍ਰਿਟਿਸ਼ ਕੋਲੰਬੀਅਨ ਨਹੀਂ ਹਾਂ?
ਇਹ ਜੀ BC government.
ਅੱਛਾ ਜੀ।
ਉਹ ਕਹਿ ਰਹੇ ਨੇ ਕਿ ਜਦੋਂ ਅਸੀਂ ਇਦਾਂ ਕਹਿੰਦੇ ਆ, ਉਹਦੇ ਨਾਲ ਜਿਹੜੇ Sovereign ਇੰਡੀਜਨਸ ਸਾਡੇ ਭਾਈਚਾਰਾ ਆ ਔਰ ਜਿਹੜੇ ਰੈਫਿਊਜੀ ਨੇ, ਜਿਹੜੇ ਨਵੇਂ ਨਿਊ ਕਮਰਸ ਨੇ, ਉਹਨਾਂ ਨਾਲ ਪੱਖਪਾਤ ਹੁੰਦਾ ਹੈ ਫਿਰ।
ਇਹ ਕੀ ਕਹੀਏ ਅਸੀਂ ਆਪਣੇ ਆਪ ਨੂੰ ਜੇ ਅਸੀਂ ਆਪਣੇ ਆਪ ਨੂੰ ਬ੍ਰਿਟਿਸ਼ ਕੋਲੰਬੀਅਨ ਨਹੀਂ ਕਹਿਣਾ?
That we are living in British Columbia.
Oh, I see.
ਮਤਲਬ ਤੁਸੀਂ ਦੇਖੋ ਵੀ ਉਹ ਕਿੰਨੀ ਬਰੀਕ ਸੋਚਣੀ ਹੈ ਉਦਾਂ, ਕਿੰਨੀ ਮਹੀਨ ਹੈ, ਪਰ ਜਦੋਂ ਸਾਡੇ ਤੇ ਟਰਮ ਦੀ ਗੱਲ ਆਉਂਦੀ ਆ, ਫਿਰ you are South Asians ਜਾਂ ਫਿਰ ਕਈ ਲਕਬ ਦਿੱਤੇ ਜਾਂਦੇ ਨੇ ਨਾ ਆਪਾਂ ਨੂੰ।
ਸੋ ਜੇ ਮੈਂ ਕਹਿਣਾ ਕਿ I am a British Columbian Sikh, ਤਾਂ ਮੈਨੂੰ ਇਹ ਕਹਿਣਾ ਪਏਗਾ ਕਿ I am a Sikh living in British Columbia.
ਜੀ, ਬਿਲਕੁਲ।
Oh, I see.
ਇਹ ਉਹਨਾਂ ਦੀ ਵੈਬਸਾਈਟ ਤੇ ਇਹਦੇ ਬਾਰੇ ਕਾਫੀ ਚਰਚਾ ਹੋਈ ਸੀ ਜੀ। ਇਹ ਹੁਣ
ਸੋ ਹੁਣ ਫਿਰ ਫਾਈਨਲੀ ਪੰਡਾਲ ਸਾਹਿਬ, ਕਿੱਥੇ ਖੜੀ ਹੈ ਗੱਲ ਬਈ ਮਿਊਜ਼ੀਅਮ ਬਣਨਾ, ਸਾਊਥ ਏਸ਼ੀਅਨ ਮਿਊਜ਼ੀਅਮ ਬਣਨਾ, SURREY 'ਚ ਬਣਨਾ ਜਾਂ ਹਾਲੇ ਹੋਰ ਵਿਚਾਰਾਂ ਹੋਣੀਆਂ ਨੇ?
ਹਾਲੇ ਮੇਰੇ ਖਿਆਲ ਹੋਰ ਵਿਚਾਰਾਂ ਹੋਣਗੀਆਂ ਜੀ। ਔਰ ਜਿਹੜੇ ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ ਹੁੰਦਾ, ਪਰ ਇੱਕ ਪਾਰਟਿਕੂਲਰ ਗਰੁੱਪ ਹੈ, ਮੈਂ ਉਹਨੂੰ ਗ੍ਰਾਂਟ ਮਾਫੀਆ ਕਹਿੰਦਾ ਹੁੰਦਾ, ਉਹਨਾਂ ਦਾ ਬਹੁਤ ਜ਼ੋਰ ਲੱਗਾ ਪਿਆ ਵੀ ਜਿਹੜੇ ਟੈਕਸ ਪੇਅਰ ਮਨੀ ਹੈ ਨਾ, ਇਹ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਕੋਲ ਆ ਜਾਵੇ। ਔਰ ਇੱਕ ਆਰਟੀਕਲ 'ਚ ਮੇਰੇ ਖਿਆਲ ਉਹ ਰੰਗ ਮੈਗਜ਼ੀਨ ਦਾ ਸ਼ਾਇਦ ਆਰਟੀਕਲ ਹੈ, ਉਹਦੇ ਵਿੱਚ ਕੁਝ ਇਸੇ ਜਿਹੜਾ ਗਰੁੱਪ ਹੈ ਉਹਨਾਂ ਵੱਲੋਂ 100 ਮਿਲੀਅਨ ਡਾਲਰ ਮੰਗਿਆ ਗਿਆ ਸਰਕਾਰ ਤੋਂ। ਆਰਟੀਕਲ ਖੈਰ ਅਪ੍ਰੈਲ ਦਾ ਉਹ, ਪਰ ਫਿਰ ਵੀ ਇੰਟਰਨਲੀ ਉਹ ਦਬਾਅ ਪਾ ਰਹੇ ਨੇ ਜੀ। ਔਰ 100 ਮਿਲੀਅਨ ਮੇਰੇ ਖਿਆਲ ਬਹੁਤ ਵੱਡੀ ਰਕਮ ਹੁੰਦੀ ਹੈ ਜੀ ਕਿਸੇ ਇੱਕ ਗਰੁੱਪ ਨੂੰ ਦੇਣੀ।
100 ਮਿਲੀਅਨ ਡਾਲਰ ਮਿਊਜ਼ੀਅਮ ਬਣਾਉਣ ਲਈ?
ਜੀ, ਉਹ ਕਹਿੰਦੇ ਕਿ ਕਿਉਂਕਿ ਸਾਡੇ ਕੋਲ we are intellectuals and academics ਤੇ ਕਿਊਰੇਟਰਸ ਤੇ ਰਿਸਰਚਰਸ, ਤੁਸੀਂ ਸਾਨੂੰ 100 ਮਿਲੀਅਨ ਦਿਓ ਵੀ ਫਿਰ ਅਸੀਂ ਇਹਦਾ ਕਲਚਰਲ ਸੈਂਟਰ ਜਾਂ ਮਿਊਜ਼ੀਅਮ ਬਣਾ ਦੇਵਾਂਗੇ ਫਿਰ।
ਉਹ ਮੈਂ ਤਾਂ ਸਮਝਦਾ ਸੀ ਕਿ ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਮਿਨਿਸਟਰ ਹੈ, ਜਿਨ੍ਹਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਰਹੇ ਹਾਂ, ਉਹ ਫਾਈਨਲ ਫੈਸਲਾ ਕਰਨਗੇ ਕਿ ਉਹਨਾਂ ਨੇ ਕਿੱਥੇ ਬਣਾਉਣਾ ਅਤੇ ਪੈਸੇ ਉਹਨਾਂ ਨੇ ਲਾਉਣੇ ਆ ਸਿੱਧੇ ਤੌਰ ਤੇ।
ਜੀ। ਜੀ, ਉਹ ਇਸੇ ਕਰਕੇ ਉਹਨਾਂ ਨੇ ਫਿਰ ਇੱਕ ਸਰਵੇ ਕਰਵਾਇਆ ਸੀਗਾ, ਜਿਹੜੀ ਕੰਸਲਟੇਸ਼ਨਾਂ ਹੋਈਆਂ ਨੇ ਉਹਦੇ ਵਿੱਚ ਤਕਰੀਬਨ 5 ਲੱਖ ਡਾਲਰ ਖਰਚਿਆ ਗਿਆ ਹੈ।
ਔਰ ਉਹਦੇ ਵਿੱਚੋਂ ਜੋ ਉਹ ਰਿਜ਼ਲਟ ਚਾਹੁੰਦੇ ਸੀਗੇ, ਉਦਾਂ ਦੀ ਟਰਮੀਨੋਲੋਜੀ ਯੂਜ਼ ਕੀਤੀ ਗਈ ਆ। ਔਰ ਕਿਉਂਕਿ ਜਦੋਂ ਆਪਣੇ ਕੋਲ ਕੋਈ ਪੋਲ ਆਉਂਦੀ ਆ, ਆਪਣੇ ਕੋਲ ਕਈ ਵਾਰੀ ਵਕਤ ਨਹੀਂ ਹੁੰਦਾ ਜਾਂ ਆਪਾਂ ਓਨਾ ਧਿਆਨ ਨਹੀਂ ਦਿੰਦੇ ਕਿ ਉਹਦੀ ਜਿਹੜੀ ਆਪਾਂ ਡੈਪਥ ਨੂੰ ਸਮਝੀਏ ਵੀ ਇਹ ਪੁੱਛ ਕੀ ਰਹੇ ਨੇ ਆਪਣੇ ਤੋਂ। ਸੋ ਜਿੱਦਾਂ ਆਪਾਂ ਕਿਸੇ ਤੋਂ ਜੇ ਹਾਂ ਕਰਾਣੀ ਹੋਵੇ, ਫਿਰ ਆਪਾਂ ਉਦਾਂ ਦੇ ਕੁਐਸਚਨ ਫਰੇਜ਼ ਕਰ ਲੈਂਦੇ ਆ। ਸੋ ਜਿਸ ਤਰ੍ਹਾਂ ਕਿ ਸਿਟੀ ਆਫ ਵੈਨਕੂਵਰ ਨੇ ਇੱਕ anti racism against South Asian initiative ਸ਼ੁਰੂ ਕੀਤਾ ਹੋਇਆ, ਉਹਦੇ ਉੱਪਰ ਜਿਹੜਾ ਪਹਿਲਾ ਸਵਾਲ ਹੈ ਨਾ, ਉਹ ਕਹਿੰਦੇ, "If you identify yourself as South Asian Canadian ਜਾਂ South Asian from South Asian heritages," ਜੇ ਤੁਸੀਂ ਆਨਸਰ ਯੈਸ ਕਰਦੇ ਹੋ, ਫਿਰ ਉਹ ਸਰਵੇ ਅੱਗੇ ਜਾਂਦਾ, ਪਰ ਜੇ ਤੁਸੀਂ ਨੋ ਕਲਿੱਕ ਕਰ ਦਿੰਦੇ ਹੋ, ਉਹਨਾਂ ਨੇ ਬ੍ਰੈਕਟ 'ਚ ਲਿਖਿਆ ਹੋਇਆ "ਸਰਵੇ ਐਂਡਸ ਹੇਅਰ"। ਸੋ ਮੈਂ ਆਪਣੇ ਆਪ ਨੂੰ ਜੇ ਇੱਕ ਐਜ਼ ਅ ਸਿੱਖ ਕੈਨੇਡੀਅਨ ਜਾਂ ਪੰਜਾਬੀ ਕੈਨੇਡੀਅਨ ਜਾਂ ਮੁਸਲਿਮ ਕੈਨੇਡੀਅਨ ਆਇਡੈਂਟੀਫਾਈ ਕਰਦਾ, ਮੈਂ ਉਸ ਸਰਵੇ 'ਚ ਭਾਗ ਨਹੀਂ ਲੈ ਸਕਦਾ, ਹਾਲਾਂਕਿ ਹੈਗਾ ਉਹ ਐਂਟੀ ਰੇਸਿਜ਼ਮ ਦਾ ਆ। ਸੋ ਉਹ ਤਾਂ ਫਿਰ ਤੁਹਾਡੀ ਜਿਹੜੀ ਫਾਊਂਡੇਸ਼ਨ ਹੀ ਫਲਾਡ ਹੋ ਗਈ ਆ। ਜੇ ਮੈਂ ਕਹਿ ਰਿਹਾ ਕਿ South Asian is a racist term ਤੇ ਤੁਸੀਂ ਐਂਟੀ ਰੇਸਿਜ਼ਮ ਦੀ ਗੱਲ ਕਰ ਰਹੇ ਹੋ, ਮੈਨੂੰ ਵਿੱਚ ਭਾਗ ਨਹੀਂ ਲੈਣ ਦੇ ਰਹੇ ਜਾਂ ਵੀਰ ਜੀ ਤੁਹਾਨੂੰ ਨਹੀਂ ਲੈਣ ਦੇ ਰਹੇ, ਫਿਰ ਇਹ ਹੋ ਕੀ ਰਿਹਾ ਆਪਣੇ ਨਾਲ? ਮੈਂ ਇੱਕ ਆਪਣੇ ਸੱਜਣ ਨੂੰ ਸਵਾਲ ਕੀਤਾ ਸੀ ਜੀ, ਮੈਂ ਕਿਹਾ ਵੀ ਜਿਹਨੂੰ ਆਪਾਂ ਦਾ ਕਰਾਊਨ ਇਨ ਕੈਨੇਡਾ, ਜੇ ਇਨਕਲੂਸਿਵਿਟੀ ਦੇ ਨਾਮ ਤੇ ਫਿਰ ਆਪਾਂ ਕਰਾਊਨ ਨੂੰ ਨਾਰਥ ਵੈਸਟਰਨ ਯੂਰਪੀਅਨ ਐਂਟੀਟੀ ਜਾਂ ਐਂਗਲੋ ਕਲੋਨੀਅਲ ਇੰਸਟੀਟਿਊਸ਼ਨ ਜਾਂ ਪੋਸਟ ਰੋਮਨ ਫਿਊਡਲ ਰੈਮਨੈਂਟ, ਆਪਾਂ ਇਦਾਂ ਕਹਿ ਸਕਦੇ ਉਹਨੂੰ? ਜੇ ਆਪਾਂ ਨਹੀਂ ਕਹਿ ਸਕਦੇ, ਫਿਰ ਤੁਸੀਂ ਮੈਨੂੰ ਇੱਕ ਪੰਜਾਬੀ ਨੂੰ, ਜਿਹੜਾ ਪ੍ਰਾਊਡ ਪੰਜਾਬੀ ਕੈਨੇਡੀਅਨ ਆ, ਪ੍ਰਾਊਡ ਸਿੱਖ ਕੈਨੇਡੀਅਨ ਆ, ਤੁਸੀਂ ਉਹਨੂੰ ਸਾਊਥ ਏਸ਼ੀਅਨ ਦਾ ਲਕਬ ਕਿਉਂ ਦੇ ਰਹੇ ਹੋ?
ਨੋ। ਹੂੰ ਹੂੰ
ਕਿਉਂਕਿ ਜੇ ਮੈਂ ਕਰਾਊਨ ਨੂੰ ਫਿਰ ਜਾਂ ਤਾਂ ਤੁਸੀਂ ਇਨਕਲੂਸਿਵਿਟੀ ਦੇ ਨਾਂ ਤੇ ਤੁਸੀਂ ਕਹੋ ਤਾਂ Crown in Canada is also North Western European entity, ਫਿਰ ਤਾਂ ਮੈਂ ਕਹਾਂ ਜੀ ਵੀ ਸਾਰਿਆਂ ਨੂੰ ਇਦਾਂ ਹੀ ਡਿਫਾਈਨ ਕੀਤਾ ਜਾਂਦਾ ਕੈਨੇਡਾ ਦੇ ਵਿੱਚ। ਸੋ ਇਹ
ਸੁਪਨਾਲ ਸਾਹਿਬ, are you hopeful ਵੀ ਇਹ ਛੇਤੀ ਬਣ ਜਾਏਗਾ ਜਾਂ ਕਿ ਤੁਹਾਨੂੰ ਲੱਗਦਾ, ਕਿਉਂਕਿ ਹੁਣ ਤਾਂ ਸਰਕਾਰ ਵੀ ਮਿਨੋਰਿਟੀ ਸਰਕਾਰ, ਉਹਨਾਂ ਨੇ ਫੂਕ ਫੂਕ ਕੇ ਕਦਮ ਧਰਨੇ ਆ?
ਜੀ, ਬਣਨਾ ਚਾਹੀਦਾ, ਪਰ ਕਿਸੇ ਦੀ ਨਾ ਉਹਦੇ ਵਿੱਚ ਆਇਡੈਂਟੀਟੀ ਡਿਲੂਟ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੀ ਇਹ ਸਾਊਥ ਏਸ਼ੀਅਨ ਜਿਹੜੀ ਹਾਇਰਾਰਕੀ, ਇਹਨੂੰ ਜੇ ਸਮਝ ਲਈਏ ਨਾ ਆਪਾਂ ਨੂੰ ਪਤਾ ਹੈ ਵੀ ਇਹਦੇ ਉੱਪਰ ਕਿਹੜੇ ਲੋਕ ਆਉਣਗੇ। ਜਿਹੜੇ ਹੁਣ ਹੇਠਾਂ ਆ ਗਏ, ਮੰਨ ਲਓ ਜਿਹੜੇ ਤਾਮਿਲ ਹੋ ਗਏ ਜਾਂ ਜਿਹੜੇ ਨੈਪਾਲੀਜ਼ ਹੋ ਗਏ ਜਾਂ ਬੰਗਲਾਦੇਸ਼ੀ ਹੋ ਗਏ, ਉਹਨਾਂ ਨੇ ਤਾਂ ਕੰਪਲੇਨ ਕਰਨੀ ਕਰਨੀ ਆ ਫਿਰ ਵੀ ਦੇਖੋ ਜੀ ਸਾਡੇ ਨਾਲ ਧੱਕਾ ਹੋ ਰਿਹਾ, ਕਿਉਂਕਿ ਉਹਨਾਂ ਦਾ ਬਣਦਾ ਵੀ ਆ ਫਿਰ ਕੰਪਲੇਨ ਕਰਨਾ ਨਾ, ਕਿਉਂਕਿ ਆਪਾਂ ਜਦੋਂ ਇੱਕ ਟਰਮ ਬਾਰੇ ਦੇਖਦੇ, ਆਪਾਂ ਨੂੰ ਸਾਰਿਆਂ ਦਾ ਖਿਆਲ ਰੱਖਣਾ ਪੈਣਾ ਫਿਰ।
ਹੂੰ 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 ਤੇ ਚੀਨ ਵਾਲਿਆਂ ਨੇ ਕਿਵੇਂ ਕੀਤਾ ਸੀ ਫਿਰ? ਉਹਨਾਂ ਨੇ ਤਾਂ ਕੋਈ ਇਹੋ ਜਿਹਾ ਰੌਲਾ ਨਹੀਂ ਪਾਇਆ। ਚੀਨ ਦੇ ਵੀ ਵੱਖ-ਵੱਖ ਹਿੱਸੇ ਆ।
ਚੀਨ, ਮੈਂ ਜੀ ਏਦਾਂ ਕਹਿੰਦਾ ਨਾ ਵੀ ਚੀਨ ਦਬਕਾ ਮਾਰਦਾ, ਚੀਨ ਕਹਿੰਦਾ ਵੀ I am China, I am not East Asia. ਤੇ ਜਦੋਂ ਵੈਨਕੂਵਰ 'ਚ ਬਹੁਤ ਅੱਛਾ ਇੱਕ ਚਾਈਨੀਜ਼ ਮਿਊਜ਼ੀਅਮ ਬਣਿਆ, ਉਹਦਾ ਨਾਮ ਚਾਈਨੀਜ਼ ਮਿਊਜ਼ੀਅਮ ਰੱਖਿਆ ਗਿਆ। ਕੈਨੇਡਾ ਦੀ ਸਰਕਾਰ ਉਹਦਾ ਨਾਮ ਈਸਟ ਏਸ਼ੀਆ ਮਿਊਜ਼ੀਅਮ ਨਹੀਂ ਰੱਖ ਸਕਦੀ, ਕਿਉਂਕਿ ਚਾਈਨਾ ਤੇ ਜਿਹੜੇ ਸਾਡੇ ਪ੍ਰਾਊਡ ਚਾਈਨੀਜ਼ ਕੈਨੇਡੀਅਨ ਨੇ, ਉਹ ਇਹਨੂੰ ਅਲਾਉ ਨਹੀਂ ਕਰੂਗੇ। ਬੇਸ਼ੱਕ ਤੁਸੀਂ ਵੈਨਕੂਵਰ ਸਿਟੀ ਦੇ ਆਪਣੇ ਉਹਨਾਂ ਦੇ ਜਿਹੜੇ ਇਲੈਕਟਡ ਅਫੀਸ਼ੀਅਲ ਆ, ਉਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਵੀ ਇਹ ਬਹੁਤ ਅੱਛਾ ਹੁੰਦਾ ਜਿੱਦਾਂ ਇਨਕਲੂਸਿਵਿਟੀ ਤੁਸੀਂ ਸਾਨੂੰ ਦੇਣੀ ਚਾਹੁੰਦੇ ਹੋ, ਇਹ ਤੁਸੀਂ ਹੋਰ ਭਾਈਚਾਰਿਆਂ ਨੂੰ ਵੀ ਦਿਵੋ। ਕਿਸੇ ਦਿਨ ਜੇ ਮਿਊਜ਼ੀਅਮ ਖੁੱਲੇ, ਉਹਦਾ ਨਾਮ ਰੱਖੋ ਵੈਸਟਰਨ ਯੂਰਪੀਅਨ ਜਾਂ ਈਸਟਰਨ ਯੂਰਪੀਅਨ। ਇਦਾਂ ਦਾ ਕੋਈ ਮਿਊਜ਼ੀਅਮ ਸਾਰੇ ਕੈਨੇਡਾ 'ਚ ਬਾਈ ਜੀ ਹੈ ਨਹੀਂਗਾ ਜਿਹਦਾ ਇਦਾਂ ਕਲੈਕਟਿਵਲੀ ਖਿੱਤੇ ਦੇ ਨਾਮ ਤੇ ਲਿਖਿਆ ਹੋਵੇ, ਔਰ ਉਹ ਵੀ ਕਿਸੇ ਦੀ ਆਇਡੈਂਟੀਟੀ ਦੇ ਨਾਮ ਤੇ। ਕੋਈ ਮਿਊਜ਼ੀਅਮ ਨਹੀਂ ਹੈਗਾ ਇੱਥੇ।
ਸੋ ਚੀਨ ਜਿਹੜਾ ਇਲਾਕਾ ਹੈ, ਵੈਸੇ ਦੇਖਿਆ ਜਾਵੇ ਆਪਾਂ ਉਸ ਉਪ ਮਹਾਦੀਪ ਦੇ ਵਿੱਚ, ਉਹ ਈਸਟ ਏਸ਼ੀਆ ਹੀ ਆ।
ਜੀ, ਉਹਦੇ 'ਚ ਵੈਸੇ ਕਾਫੀ ਲੋਕ ਵੱਖਰੇ ਵੱਖਰੇ ਧਰਮਾਂ ਦੇ, ਜਾਤਾਂ ਦੇ ਰਹਿੰਦੇ ਹੋਣਗੇ।
ਜਿਵੇਂ ਅਸੀਂ ਸਾਊਥ ਏਸ਼ੀਆ 'ਚ ਰਹਿੰਦੇ ਆ, ਉਹ ਈਸਟ ਏਸ਼ੀਆ 'ਚ ਰਹਿੰਦੇ ਆ।
ਉਹ ਬਿਲਕੁਲ ਬਿਲਕੁਲ, ਉਹ ਈਸਟ ਏਸ਼ੀਆ ਜੀ ਉਹ।
ਉਹ ਕਦੇ ਆਪਣੇ ਆਪ ਨੂੰ ਈਸਟ ਏਸ਼ੀਅਨ ਨਹੀਂ ਲਿਖਦੇ।
ਨਹੀਂ, ਉਹ ਲਿਖਣਗੇ ਨਹੀਂ ਜੀ। ਉਹਨਾਂ ਨੂੰ ਵੈਸੇ ਵੀ ਆਪਣੀ ਆਇਡੈਂਟੀਟੀ ਤੇ ਪੂਰਾ ਮਾਣ ਆ, ਉਹ ਪੂਰੇ ਮਾਣ ਨਾਲ ਕਹਿੰਦੇ ਨੇ ਕਿ ਵੀ ਆਰ ਚਾਈਨੀਜ਼ ਕੈਨੇਡੀਅਨ।
ਹੂੰ ਹੂੰ
ਇਦਾਂ ਹੀ ਜਿਹੜਾ ਸਾਡਾ ਪਾਕਿਸਤਾਨ ਭਾਈਚਾਰਾ।
ਸੋ ਤੁਸੀਂ ਸਮਝਦੇ ਹੋ ਵੀ ਸਾਊਥ ਏਸ਼ੀਅਨ ਨੂੰ ਵੀ ਇੱਕ ਨਹੀਂ ਚਾਹੀਦਾ ਕਿ ਸਾਊਥ ਏਸ਼ੀਅਨ ਕੈਨੇਡੀਅਨ ਨਾ ਲਿਖਿਆ ਜਾਵੇ?
ਹਾਂਜੀ, ਜਦੋਂ ਵੈਸੇ ਕੋਈ ਤੁਸੀਂ ਖਿੱਤੇ ਦੀ ਗੱਲ ਕਰਨੀ ਹੈ ਜਾਂ ਤੁਸੀਂ ਆਪਣੇ ਕਿਸੇ ਵਪਾਰ ਦਾ ਨਾਮ ਰੱਖਣਾ ਆ, ਉਹਦੇ 'ਚ ਤਾਂ ਕੋਈ ਦਿੱਕਤ ਨਹੀਂ, ਜੋ ਮਰਜ਼ੀ ਨਾਮ ਰੱਖੋ। ਪਰ ਜਿੱਦਾਂ ਹੁਣ ਵੀਰ ਜੀ, ਲੈਟਸ ਸੇ ਕੋਈ ਐਪਲ 'ਚ ਕੰਮ ਕਰਦਾ ਜਾਂ ਕੋਈ BMW ਦੇ ਡੀਲਰਸ਼ਿਪ ਤੇ ਕੰਮ ਕਰਦਾ, ਉਹਨੇ ਹੁਣ BMW Canadian ਥੋੜੀ ਹੋ ਜਾਣਾ। ਏਦਾਂ ਹੀ ਜਿਹੜੇ ਅਦਾਰੇ ਨੇ ਜਿਨ੍ਹਾਂ ਨੇ ਆਪਣੇ ਨਾਮ ਸਾਊਥ ਏਸ਼ੀਅਨ ਰੱਖੇ ਹੋਏ ਨੇ, ਉਹ ਤਾਂ ਅਦਾਰਿਆਂ ਦੇ ਨਾਮ ਨੇ, ਉਹ ਆਇਡੈਂਟੀਟੀ ਥੋੜੀ ਬਣ ਸਕਦੀ ਹੈ ਤੁਹਾਡੀ।
ਹੂੰ ਹੂੰ
ਹੁਣ ਕੋਈ ਵੀ ਨਾਮ ਲੈ ਲਓ ਤੁਸੀਂ, ਜਿੱਦਾਂ ਹੁਣ ਤੁਸੀਂ ਰੈਡ FM ਹੈ, ਹੁਣ ਰੈਡ FM Canadian ਥੋੜੀ ਹੋ ਸਕਦਾ।
ਹੂੰ ਹੂੰ ਸੋ ਤੁਹਾਡਾ ਮਤਲਬ ਇਹ ਆ ਵੀ ਹਾਲੇ ਹੋਰ ਡਿਸਕਸ਼ਨਸ ਹੋਣੀਆਂ ਨੇ, ਹੋਰ ਇਸ ਤੇ ਬਹਿਸ ਮੁਬਾਹਸਾ ਹੋਏਗਾ, ਫਿਰ ਉਸ ਤੋਂ ਬਾਅਦ ਫੈਸਲਾ ਹੋਣ 'ਚ ਹਾਲੇ ਦੇਰ ਲੱਗ ਸਕਦੀ ਹੈ।
ਜੀ, ਮੇਰੇ ਖਿਆਲ ਮਿਊਜ਼ੀਅਮ ਬਣਦੇ ਕਰਦੇ ਨੂੰ ਸ਼ਾਇਦ 5-7 ਸਾਲ, 5 ਜਾਂ 7 ਸਾਲ ਹਲੇ ਹੋਰ ਲੱਗ ਜਾਣ।
ਨੋਮੈਡ ਬੰਜਾਰਾ ਜਿਹੜੀ ਆਰਗੇਨਾਈਜੇਸ਼ਨ ਹੈ ਤੁਹਾਡੀ, ਉਹਨਾਂ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਅਸੀਂ ਹੋਰ ਇਹਦੇ ਬਾਰੇ ਇਨਪੁਟ ਦੇਣਾ ਚਾਹੁੰਦੇ ਹਾਂ?
ਜੀ, ਆਪਣੀ ਵੈਸੇ ਉਹਨਾਂ ਨਾਲ ਲਗਾਤਾਰ ਗੱਲ ਚੱਲਦੀ ਰਹਿੰਦੀ ਹੈ।
ਔਰ ਉਹਦੇ ਬਾਰੇ ਅਸੀਂ ਆਪਣੇ ਸੁਝਾਅ ਦਿੰਦੇ ਰਹਿੰਦੇ ਹਾਂ, ਅਸੀਂ ਬੇਨਤੀ ਰਿਕੁਐਸਟ ਕਰਦੇ ਰਹਿੰਦੇ ਹਾਂ ਔਰ ਅਸੀਂ ਫਰਮਲੀ ਇਹ ਕਹਿੰਦੇ ਰਹਿੰਦੇ ਹਾਂ ਕਿ ਜਿਹੜਾ South Asian ਟਰਮ ਆ, it's a racist, it's a reductive, it's a repressive, it's a unethical term, it's a slur. ਇਹ ਸਾਨੂੰ ਗਾਲ ਲੱਗਦੀ ਹੈ। ਜੇ ਤੁਸੀਂ ਇਸ ਟਰਮ ਨੂੰ ਵਰਤ ਕੇ ਪਪੂਲਰਾਈਜ਼ ਕਰਨਾ ਚਾਹੁੰਦੇ ਹੋ, ਸਾਡੀ ਆਇਡੈਂਟੀਟੀ ਡਿਲੀਟ ਕਰਨਾ, ਡਿਲਿਊਟ ਕਰਨਾ ਚਾਹੁੰਦੇ ਹੋ, ਤਾਂ ਇਹ ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡਾ ਹਿਸਟੋਰੀਕਲ ਬਲੰਡਰ ਹੋਏਗਾ।
ਬਹੁਤ ਮਿਹਰਬਾਨੀ ਭੰਡਾਲ ਸਾਹਿਬ, thank you.
ਜੀ, ਧੰਨਵਾਦ।
ਫਿਰ ਤੁਹਾਡੇ ਨਾਲ ਗੱਲ ਹੋਏਗੀ। ਅਖੀਰ 'ਚ ਕੁਝ ਕਹਿਣਾ ਚਾਹੋ?
ਇੱਕ ਮੇਰੇ ਕੋਲ ਥੋੜ੍ਹੀ ਜਿਹੀ ਗਲਤੀ ਹੋ ਗਈ ਜੀ ਬਈ ਆਪਣੀ ਕਮਿਊਨੀਕੇਸ਼ਨ 'ਚ। ਮੈਂ ਸੋਚ ਰਿਹਾ ਸੀਗਾ ਕਿ ਮੈਂ ਆਵਾਂਗਾ, ਕਿਸੇ ਵਜ੍ਹਾ ਕਰਕੇ ਤੋਂ ਆਇਆ ਨਹੀਂ ਗਿਆ।
ਕੋਈ ਗੱਲ ਨਹੀਂ, ਉਹ ਤਾਂ ਗੱਲ ਤਾਂ ਆਪਣੀ ਇਹੀ ਹੋਣੀ ਸੀ। ਜੀ ਸਦਕੇ ਆ ਜਾਣਾ ਕਦੇ, ਪਰ ਅਖੀਰ ਦੇ ਵਿੱਚ ਸਾਡੇ ਸੁਣਨ ਵਾਲਿਆਂ ਨੂੰ ਕੁਝ ਕਹਿਣਾ ਚਾਹੋ?
ਹਾਂਜੀ, ਜੀ। ਸੁਣਨ ਵਾਲਿਆਂ ਨੂੰ ਤਾਂ ਇਹ ਬੇਨਤੀ ਹੈ ਜੀ ਕਿ ਜਿਹੜੀ ਵੀ ਤੁਹਾਡੀ ਆਇਡੈਂਟੀਟੀ ਹੈ, ਜਿੱਦਾਂ ਵੀ ਤੁਸੀਂ ਆਪਣੇ ਆਪ ਨੂੰ ਸੋਚਦੇ ਹੋ ਕਿ ਤੁਸੀਂ ਪਾਕਿਸਤਾਨੀ ਕੈਨੇਡੀਅਨ ਹੋ, ਮੁਸਲਮ ਕੈਨੇਡੀਅਨ ਹੋ ਜਾਂ ਹਿੰਦੂ ਕੈਨੇਡੀਅਨ ਹੋ, ਇੰਡੋ ਕੈਨੇਡੀਅਨ ਹੋ, ਜੋ ਵੀ ਤੁਹਾਡੀ ਆਇਡੈਂਟੀਟੀ ਹੈ, I'm a proud Sikh Canadian. So ਜਿੱਦਾਂ ਵੀ ਤੁਹਾਡੀ ਆਇਡੈਂਟੀਟੀ ਆ, ਉਹ ਜਿੱਦਾਂ ਵੀ ਤੁਸੀਂ ਕਹਿਣਾ ਚਾਹੁੰਦੇ ਹੋ, ਉਹਦੀ ਰਿਸਪੈਕਟ ਹੋਣੀ ਚਾਹੀਦੀ ਆ, ਕਿਉਂਕਿ either we define ourselves or someone will define us. So ਇਹੀ ਬੇਨਤੀ ਹੈ ਜੀ ਮੇਰੀ।
Thank you, thank you ਜੀ,
ਜੀ, ਧੰਨਵਾਦ ਜੀ, ਧੰਨਵਾਦ।
Bye bye.